ਸਾਂਝੀ ਵਾਹੀ ਗੁਰਜੀਤ ਕਾ ਖਾਲਸਾ ਵਾਹੀ ਗੁਰਜੀਤ ਕੀ ਫਤਿਹ ਅੱਜ ਅਸੀਂ ਖੜੇ ਆ ਪਿੰਡ ਬੰਗਾਲੀ ਦੇ ਵਿੱਚ ਜਿੱਥੇ ਸਾਨੂੰ ਕੱਲ ਇੱਕ ਕੇਸ ਸਾਡੇ ਕੋਲੇ ਆਇਆ ਸੀ ਇੱਕ ਬੱਚੀ ਆ ਜਿਹੜੀ ਉਹ ਲਵਾਰ ਸਹਾਲਤ ਦੇ ਵਿੱਚ ਭੱਜ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਆ ਬਹੁਤ ਤਰਸਯੋਗ ਉਸ ਬੱਚੀ ਦੀ ਹਾਲਤ ਹੁੰਦੀ ਆ ਉੱਥੋਂ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਜਿਹੜੇ ਜਦੋਂ ਪੁੱਛਦੇ ਆ ਤੇ ਬੱਚੀ ਵੱਲੋਂ ਕਾਫੀ ਖਲਾਸੇ ਕੀਤੇ ਗਏ ਜਿਹੜੇ ਅਸੀਂ ਕੱਲ ਲਾਈਵ ਦੇ ਵਿੱਚ ਤੁਹਾਨੂੰ ਦੱਸਾਂਗੇ ਪਰ ਬੱਚੀ ਦੀ ਹਾਲਤ ਇੰਨੀ ਕਿ ਤਰਸਯੋਗ ਆ ਆਪਾਂ ਬੱਚੀ ਨਾਲ ਗੱਲ ਕਰਦੇ ਆਂ بیٹے ਕਿਹੜਾ ਪਿੰਡ ਆ ਤੁਹਾਡਾ ਚਿਤਿਆਣੀ ਪਿੰਡ ਜਲੰਧਰ ਦੇ ਵਿੱਚ ਹਾਂਜੀ ਜਲੰਧਰ ਦੇ ਵਿੱਚ ਚਿਤਿਆਣੀ ਪਿੰਡ ਦੀ ਇਹ ਬੱਚੀ ਅੱਜ ਤੋਂ ਕਰੀਬ ਲਗਭਗ ਅਸੀਂ ਕਲੀਅਰ ਨਹੀਂ ਕਹਿ ਸਕਦੇ ਲਗਭਗ ਕਹਿ ਸਕਦੇ ਆ ਕਿ 9-10 ਸਾਲ ਪਹਿਲਾਂ ਏ ਬੱਚੀ ਘਰ ਤੋਂ ਗਾਇਬ ਹੋ ਜਾਂਦੀ ਆ ਕੋਈ ਅਨਨੋਨ ਬੰਦੇ ਇਸ ਬੱਚੀ ਨੂੰ ਲੈ ਕੇ ਆਉਂਦੇ ਆ ਗਾਂਹ ਦੀ ਗਾਂ ਜੋ ਇਹ ਬੱਚੀ ਦੀ ਕਹਾਣੀ ਰਹੀ ਆ ਜਿਹੜੀ ਬਿਆਨ ਕਰਦੀ ਆ ਵੀ ਇਹ ਬੱਚੀ ਨੂੰ ਗਾਂ ਜਿੱਥੇ ਲਿਆਂਦਾ ਗਿਆ سنگਲਾਂ ਦੇ ਨਾਲ ਬੰਨਿਆ ਗਿਆ ਭੁੱਖੀ ਧਿਆਈ ਰੱਖਿਆ ਗਿਆ ਬੜੀ ਤਰਸਯੋਗ ਹਾਲਤ ਦੇ ਵਿੱਚ ਜਿਹੜੀ ਇਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੂੰ ਮਿਲੀ ਤੇ ਗ੍ਰੰਥੀ ਸਾਹਿਬ ਦੱਸਣਗੇ ਹਾਂਜੀ ਬਾਈ ਜੀ ਜਦੋਂ ਤੁਹਾਡੇ ਕੋਲੇ ਆਈ ਕੀ ਗਲਾਸੀ ਇਹਦੇ ਵਿੱਚ ਬਹੁਤ ਤਰਸਯੋਗ ਹਾਲਾਤ ਸੀਗੇ ਤੇ ਇਹਦੇ ਵਿਚਨੀ ਦਸਨ ਮਤਾ ਹੋ ਕੇ ਮੈਨੂੰ ਬਹੁਤ ਪਟਿਆ ਮਾਰਿਆ ਦਿਨੇ ਮੇਰੇ ਕੋ ਬੱਕਰੀਆਂ ਚਰਾਈਆਂ ਜਾਂਦੀਆਂ ਸੀ ਹੀ ਦਾ ਕੰਮ ਕਰਾਇਆ ਜਾਂਦੇ ਘਰ ਦਾ ਰਾਤ ਨੂੰ ਮੈਨੂੰ ਬੰਦ ਕਰ ਸੰਗਲਾ ਸੰਗਲ ਦੇ ਨਾਲ ਹੀ ਇਹਦੇ ਕਾਫੀ ਜੱਥ ਹੋਏ ਇਸੇ ਲੱਗਦੇ ਨਹੀਂ ਲਾ ਤਾਂ ਬਿਲਕੁਲ ਉਹਦੇ ਵਿੱਚ ਉਹ ਰੇਸ਼ਾ ਰੁਸ਼ਾ ਬਹੁਤ ਕੁਝ ਨਿਕਲ ਰਿਆ ਸੀਗਾ ਤੇ ਵਿਚਾਰੇ ਡਾਪੇ ਮਾਰੇ ਨਾ ਅੰਦਰ ਵੜ ਗਏ ਮੇਰੇ ਕੋਲ ਕਿਤੇ ਬਾਬਾ ਜੀ ਮੈਂ ਪਾਣੀ ਪੀਲਾਂ ਮੈਂ ਕਿਹਾ ਵੀਰੇ ਮੈਂ ਦੇ ਦਿੰਦਾ ਪਾਣੀ ਤੂੰ ਰੁਕ ਜਾ ਫਿਰ ਕਹਿੰਦੇ ਮੈਨੂੰ ਕਿਤੇ ਬੰਦੇ ਵੀ ਕੁੱਟਦੇ ਆ ਮੈਂ ਕਿਹਾ ਮੈਂ ਬੰਦੇ ਵੇਖ ਕਿਹੜੇ ਆ ਜਦੋਂ ਮੈਂ ਬੰਦਿਆਂ ਨੂੰ ਮਿਲ ਲਿਆ ਇਹ ਵਿਚਾਰੇ ਮੇਰੇ ਬੇਟੀਆਂ ਉਹਦੇ ਬੇਟੀਆਂ ਵਾਲੇ ਕਮਰੇ ਵਿੱਚ ਲੁਕ ਗਏ ਕਹਿੰਦੇ ਮੈਨੂੰ ਮਾਗਦੇ ਆ ਮੈਂ ਕਿਹਾ ਵੀਰੇ ਕੋਈ ਨਹੀਂ ਮਾਰਦਾ ਜਦੋਂ ਉਹ ਬੰਦਿਆਂ ਨਾਲ ਗੱਲ ਕੀਤੀ ਗਈ ਉਹ ਕਹਿੰਦੇ ਭਈ ਅਸੀਂ ਇਹਨੂੰ ਮੁੱਲ ਲੈ ਆਂਦਾ ਗਿਆ 10000 ਰੁਪਏ ਦੇ ਕੇ ਮੈਂ ਕਹਿੰਦਾ ਬਾਈ ਜੀ ਚਲੋ ਮਾਰੀ ਆ ਗੱਲ ਆ ਜਦੋਂ ਲਿਆਂਦਾ ਤੇ ਕਿਉਂ ਲਿਆਂਦਾ ਕਿਤੇ ਵੀ ਇਦਾਂ ਕਰਕੇ ਬੱਕਰੀਆਂ ਜਾਅਦੇ ਨਹੀਂ ਸੀ ਮੈਂ ਉੱਥੇ ਕੰਮ ਕਰਨ ਵਾਸਤੇ ਗਿਆ ਤੇ ਮੈਨੂੰ ਮਿਲੇ ਤੇ ਮੈਂ ਇਹਦੇ ਤਰਸ ਕਰਕੇ ਤੇ ਇਹਦੇ ਜਦ ਇਹਨੂੰ ਮੈਂ ਲੈ ਜਾਂਦਾ ਲੈ ਕੇ ਤੇ ਮੈਂ ਕਹਿੰਦਾ ਹੁਣ ਕਹਿੰਦੇ ਹੁਣ ਮੈਂ ਇਹਨੂੰ ਪੈਸੇ ਦੇ ਕੇ ਲੈ ਕੇ ਆਂਦਾ ਤੇ ਮੈਨੂੰ ਕਹਿੰਦੇ ਵੀ ਤਵੇ ਤੁਸੀਂ ਇੰਨਾ ਸਾਰੇ ਬਰੂਸ ਸਾਡੇ ਤੋਂ ਲਾਓਗੇ ਤੇ ਮੈਂ ਕਹਿੰਦਾ ਮੈਂ ਲੈਣੇ ਆ ਮੇਰੇ ਕੋ ਆ ਗਈ ਵਿਚਾਰੀ ਤਾਂ ਦੱਪੇ ਪਈਆ ਮੈਨੂੰ ਮੋਟ ਦੇ ਮਾਰਦੇ ਤੇ ਇਹ ਗੱਲ ਹੋ ਕੇ ਇਹ ਬਾਅਦ ਕਿ ਮੈਂ ਨਾ ਇਹਨਾਂ ਨਾਲ ਜਾਣਾ ਮੈਂ ਕਿ ਮੈਂ ਰੋਜ਼ੋਰ ਵੀ ਪਾਇਆ ਵੀ ਤੂੰ ਮੈਂ 10 15 ਦਿਨਾਂ ਨਾਲ ਕੋਲ ਰਹੀਆਂ ਤੂੰ ਰਹਿ ਇਹਨਾਂ ਕੋਲੇ ਅੱਜ ਰਾਤ ਦੀ ਗੱਲ ਆਪਾਂ ਜਿਸ ਆਸ਼ਰਮ ਨਾਲ ਗੱਲ ਕਰਾਂਗੇ ਜਾਂ ਕਿ ਤੇ ਸੰਸਥਾ ਨਾਲ ਗੱਲ ਕਰਾਂਗੇ ਤੂੰ ਮੂੰਹ ਖਿੱਚੇ ਦਿੱਤਾ ਜਾਊਗਾ ਇੱਕ ਦਿਨ ਨਹੀਂ ਭਾਈ ਮੈਂ ਤਾਂ ਇੱਥੇ ਰਹਿਣਾ ਗੁਰਦੁਆਰਾ ਸਾਹਿਬ ਤੇ ਜੇ ਮੇਰਾ ਇਰਾਦਾ ਵੀ ਜੇ ਮੈਂ ਨਾ ਗੁਰਦੁਆਰਾ ਸਾਹਿਬ ਵੀ ਨਾ ਮੈਨੂੰ ਕਿਸੇ ਨੇ ਲੱਗਿਆ ਤੇ ਮੈਂ ਸ਼ਪਰਸ਼ਾਲ ਮਾਰਦਾਂ ਨਹੀਂ ਤੇ ਮੈਂ ਕਿਹਾ ਜੇ ਕੋਈ ਗੱਲ ਇਹ ਸਰਪੰਚ ਜੀ ਨੂੰ ਬੁਲਾਇਆ ਗਿਆ ਸਰਪੰਚ ਸਾਹਿਬ ਆਏ ਆ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਜੇ ਕੋਲ ਰੱਖ ਲੂਗੀ ਲੈ ਕੇ ਮੇਰੇ ਕੋਲੇ ਕੁਝ ਦਿਨ ਇਹਦਾ ਵਿਚਾਰੇ ਦਾ ਪੇਮੈਂਟ ਲਾਜਵੀ ਕਰਾਇਆ ਦਰਸ਼ਨ ਪੱਟੀਆਂ ਵੀ ਜੀਤੀਆਂ ਟੀਕੇ ਦੇ ਲਾਈਫ ਸੇਵ ਭਾਈ ਬਲਵੰਦਰ ਸਿੰਘ ਜੀ ਵੀਰ ਜੀ ਨਾਲ ਮੇਰੇ ਵੱਡੇ ਵੀਰ ਇਹਨਾਂ ਨਾਲ ਗੱਲ ਹੋਈ ਆ ਇਹਨਾਂ ਨੇ ਫਿਰ ਆਪੇ ਘਰੇ ਲਿਆ ਕੇ ਇਹਨਾਂ ਨੇ ਕਹਿੰਦੇ ਵੀ ਲਾਜ ਆਪਾਂ ਕਰਾਂਗੇ ਬਾਕੀ ਇਹਨਾਂ ਦੇ ਮਾਪੇ ਉਹਨਾਂ ਦਾ ਰੱਬ ਦਾ ਅਦਾਪਤਾ ਕੰਮ ਕੀਤਾ ਉਹਨਾਂ ਦੇ ਲੱਬਿਆ ਉਹਨਾਂ ਨੂੰ ਜੇ ਇਹਨੇ ਕਹਿੰਦੇ ਨੇ ਉਸ ਪਿੰਡ ਤੋਂ ਇਹ ਚੀਜ਼ ਜ਼ਰੂਰ ਪਤਾ ਲੱਗ ਚੁੱਕੀ ਆ ਕਿ ਇਹ ਜਿਹੜੀ ਬੱਚੀ ਆ ਜਲੰਧਰ ਦੇ ਨੇੜੇ ਦੇ ਉਸ ਪਿੰਡ ਦੀ ਹੀ ਵਸਨੀਕ ਆ ਪਰਿਵਾਰ ਦੇ ਨਾਲ ਲਗਾਤਾਰ رابطہ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਆ ਅੱਜ 2 ਵਜੇ ਤੱਕ ਦਾ ਟਾਈਮ ਆ ਪਰਿਵਾਰ ਦੇ ਨਾਲ ਪੂਰੀ ਗੱਲਬਾਤ ਕੀਤੀ ਜਾਊਗੀ ਤੇ ਇਸ ਵਕਤ ਇਹ ਬੱਚੀ ਵੀਰਜੀ ਬਲਵਿੰਦਰ ਸਿੰਘ ਜੀ ਦੇ ਕੋਲ ਇਹਨਾਂ ਦੇ ਘਰ ਆ ਇਹ ਜਿਹੜੀ ਇਹਦੀ ਦੇਖਰੇਖ ਕਰ ਰਹੇ ਆ ਨਾਲ ਬਾਬਾ ਜੀ ਬਲਕਾਰ ਸਿੰਘ ਜੀ ਆ ਜਿਹੜੇ ਕਿ ਸਾਨੂੰ ਸਾਰਿਆਂ ਨੂੰ ਬਦ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਅਣਸਖਾਵੀ ਘਟਨਾ ਵਾਪਰਦੀ ਆ ਉਥੇ ਸਾਰੇ ਵੀ ਤਤਪਰ ਰਹਿੰਦੇ ਨੇ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਕਾਲਾ ਦੌਰ ਆਇਆ ਸੀ ਜਦੋਂ ਧੀਆ ਪੈਣਾ ਘਰਾਂ ਤੋਂ ਚੱਕ ਕੇ ਵੇਚੀਆਂ ਜਾਂਦੀਆਂ ਸੀ ਤੇ ਅਣਖ ਦੀ ਖਾਤਰ ਸਾਡੇ ਕਈ ਯੋਧਿਆ ਨਹੀਂ ਆਪ ਦੇ ਜਿਹੜੇ ਸੀਸ ਤੱਕ ਬਾਰ ਦਿੱਤੇ ਅਣਖਾਂ ਦੀ ਖਾਤਰ ਪਰ ਅੱਜ ਦੁੱਖ ਹੋਇਆ ਕਿ ਪੰਜਾਬ ਦੇ ਵਿੱਚ ਉਹ ਮਾੜਾ ਦੌਰ ਅੱਜ ਨੌਜਵਾਨ ਵੀ ਘਰਾਂ ਤੋਂ ਚੱਕ-ਚੱਕ ਮਾਰੇ ਜਾ ਰਹੇ ਆ ਧੀਆ ਵੀ ਵੇਚੀਆਂ ਜਾ ਰਹੀਆਂ ਪਰ ਅਫਸੋਸ ਦੀ ਗੱਲ ਇੱਥੇ ਇੱਕ ਬਹੁਤ ਵੱਡਾ ਸਾਨੂੰ ਕਿਲਾਉਂ ਨ ਸੰਸਥਾਵਾਂ ਦੇ ਨਾਲ ਜਿਨ੍ਹਾਂ ਦੇ ਨਾਲ ਭਾਈ ਸਾਹਿਬ ਵੱਲੋਂ رابطہ ਕੀਤਾ ਗਿਆ ਉਹਨਾਂ ਸੰਸਥਾਵਾਂ ਵੱਲੋਂ ਵੀ ਇਹ ਬੱਚੀ ਲੈਣ ਤੋਂ ਇਨਕਾਰ ਕੀਤਾ ਗਿਆ ਆਖਰਕਾਰ ਸੰਸਥਾਵਾਂ ਕਿਹੜੀ ਬੁਨਿਆਦ ਦੇ ਉੱਤੇ ਖੜੀਆਂ ਹੁੰਦੀਆਂ ਨੇ ਅਸੀਂ ਲੋਕਾਂ ਤੋਂ ਡੋਨੇਸ਼ਨਾਂ ਕਾਦੇ ਲਈ ਲੈਣੇ ਆ ਅਸੀਂ ਵੱਡੀਆਂ ਵੱਡੀਆਂ ਬਿਲਡਿੰਗਾਂ ਕਾਦੇ ਲਈ ਉਸਾਰਦੇ ਆ ਜੇ ਅਸੀਂ ਨਿਆਸਰਿਆਂ ਦੇ ਆਸਰੇ ਨਹੀਂ ਬਣ ਸਕਦੇ ਦੇਖੋ ਲੋਕ ਕਹਿੰਦੇ ਹੋਣਗੇ ਕਿ ਇਹ ਕੁੜੀ ਡਿਪਰੈਸ਼ਨ ਚ ਆ ਜਾਏ ਮੈਂਟਲੀ ਅਫਸੈਟ ਆ ਪਰ ਮੈਂ ਕਹਿੰਨੀ ਆ ਇਹ ਕੁੜੀ ਦੀ ਸੋਚ ਸਭ ਤੋਂ ਉੱਚੀ ਆ ਜਿਨੇ ਕਿਹਾ ਕਿ ਮੈਂ ਇੱਕ ਗੁਰੂ ਘਰ ਵੇਖ ਕੇ ਉੱਥੇ ਵੜੀ ਵੀ ਇੱਕ ਗੁਰੂ ਘਰ ਇਹੋ ਜੀ ਚ ਜਗ੍ਹਾ ਜਿੱਥੇ ਨਿਆਸਰਿਆਂ ਨੂੰ ਆਸਰਾ ਮਿਲਦਾ ਮੇਰਾ ਹੋਰ ਕੋਈ ਵਾਲੀ ਨਾ ਹੋਊਗਾ ਤਾਂ ਇੱਕ ਗੁਰੂ ਘਰ ਚ ਤਾਂ ਮੈਂ ਆਪਦਾ ਸਮਾਂ ਬਚੀਤ ਕਰ ਸਕਦੀ ਆ ਸੋ ਬਾਈ ਜੀ ਹੁਰਾਂ ਨਾਲ ਗੱਲਬਾਤ ਕਰ ਰਹੇ ਹਾਂ ਜੀ ਬਾਈ ਜੀ ਤੁਹਾਨੂੰ ਫਿਰ ਇਹ ਬੱਚੀ ਇਥੇ ਬਾਈ ਜੀ ਭਾਈ ਸਾਹਿਬ ਛੱਡ ਕੇ ਗਏ ਨੇ ਤੁਹਾਡੇ ਕੋਲੇ ਵੈਨ ਕੱਲ ਸਾਵੈ ਦਾ ਤੇਰੀ ਜੀ ਜਦੋਂ ਲੜਕੀ ਬੁਧਵਾਰ ਸਵੇਰ ਵਜੇ ਰਾਤ ਨੂੰ ਮੈਨੇ ਫੋਨ ਕੀਤਾ ਵੀ ਆਪਣਾ ਲੜਕੀ ਵੀ ਮੇਰੇ ਕੋਲ ਬਹੁਤ ਬੁਰਾ ਸੱਜਿਆ ਜੀ ਇਹ ਮੈਂ ਕਿਹਾ ਤੁਮ ਬਾਹਰ ਰੋਗੀ ਚ ਮੈਂ ਸਵੇਰ ਆਉਣਾ ਮੈਂ ਸ਼ਾਮ ਨੂੰ ਮੈਨੇ ਫੋਨ ਗਿਆ ਕਰਕੇ ਦੇ ਇਲਾਜ ਦੇਖੇ ਕਿ ਅਸੀਂ ਸੰਤਾਨਾ ਪਰ ਕੀਤਾ ਸਾਫ ਸਾਫ ਹਲਕੇ ਦੀਆਂ ਉਹ ਟ੍ਰੀਟਮੈਂਟ ਕਰਾਉਗਾ ਮੈਡੀਕਲ ਕਰਾਉ ਫਿਰ ਅਸੀਂ ਕੁਝ ਵੇਖਾਂਗੇ ਕਿ ਲਖਾ ਸ਼ਰੋਹ 100% ਨਾ ਗੁੜੀ ਲੜਕੀ ਦੀ ਹੈ ਕਿ ਨਖਾ ਚੱਲਦੀ ਹੈ ਜੀ ਮੈਂ ਤੁਹਾਨੂੰ ਆਪਣੇ ਕਰ ਲਿਆ ਆ ਫਿਰ ਧਰਮਾਗਰ ਟਰੀਟਮੈਂਟ ਕੀਤਾ ਤੇ ਜਿਹਨੇ ਕਿਹਾ ਹੱਥੋਂ ਬਿਲਕੁਲ ਠੀਕ ਹੈ ਕਿ ਇਹਨਾਂ ਪਰਿਵਾਰ ਦਾ ਮੈਂ ਜਣੀ ਕਿ ਐਡਰੈਸਾਂ ਲੱਭ ਕੇ ਕਿ ਭਾਈ ਸਾਹਿਬ ਸੰਦੀਪ ਸਿੰਘ ਜੀ ਉਹਨੇ ਕੱਲ ਪਰਿਵਾਰ ਨੂੰ ਵੀ ਜਾ ਕੇ ਮਿਲ ਕੇ ਆਇਆ ਜੀ ਸਾਨੂੰ ਨਸ਼ੇ ਵਾਲੀ ਗੱਲ ਲੱਗੀ ਇਸੜਕੀ ਦੇ ਵਿੱਚ ਬਿਲਕੁਲ ਨਹੀਂ ਇੱਕ ਬਿਲਕੁਲ ਨਸ਼ਾ ਬਿਲਕੁਲ ਨਹੀਂ ਨਹੀਂ ਬਿਲਕੁਲ ਨਹੀਂ ਭਾਈ ਜੀ ਆਪਾਂ ਸਾਰੀ ਧੜੀ ਨਸ਼ੇ ਵਾਲਿਆਂ ਚ ਰਹਿੰਦੇ ਇੱਕ ਵੀ ਸਿੰਪਟਮ ਨਸ਼ੇ ਦਾ ਨਹੀਂ ਮਗਲ ਕੇ ਨਹੀਂ ਮੈਂਟਲੀ ਤੌਰ ਤੇ ਤੇ ਫਿਜ਼ੀਕਲ ਤੌਰ ਤੇ ਬੱਚੀ ਨੂੰ ਹਰਾਸ ਕੀਤਾ ਗਿਆ ਟੌਰਚ ਕੀਤਾ ਗਿਆ ਤਰਾ ਡਰਾਇਆ ਗਿਆ ਕਿ ਤੂੰ ਇੱਕ ਖੇਡਣ ਵਾਲੀ ਵਸਤੂ ਆ ਤੇਰਾ ਮੁੱਲ ਪਾਇਆ ਗਿਆ ਸੋ ਅਸੀਂ ਹੌਲੀ ਹੌਲੀ ਉਸ ਗ੍ਰੋਹ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਬਾਬਾ ਜੀ ਹਰਾਂ ਦੇ ਸੰਯੋਗ ਦੇ ਨਾਲ ਬਾਬਾ ਜੀ ਤੁਸੀਂ ਇਹ ਬੱਚੀ ਦੇ ਹਾਲਾਤ ਦੇਖੇ ਆ ਕੀ ਲੱਗਦਾ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਬੜੀ ਸ਼ਰਮ ਵਾਲੀ ਗੱਲ ਹੈ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਬਿਲਕੁਲ ਜੀ ਅੱਜ ਜਦੋਂ ਹਾਲਾਤ ਵੇਖੇ ਸਾਨੂੰ ਬੜੀ ਸ਼ਰਮ ਆ ਰਹੀ ਸਾਡੇ ਪੰਜਾਬ ਤੇ ਹੋਊ ਕੀ ਰਿਹਾ ਹੈ ਵੇਖੋ ਇਹ ਇੱਕ ਧੀ ਹੈ ਇਹ ਵੀ ਕਿਸੇ ਪਿਓ ਦੀ ਧੀ ਹੈ ਔਰ ਇਹ ਧੀ ਕਾਫੀ ਸਮੇਂ ਤੋਂ ਚਾਰੀ ਇਹ ਪਤਾ ਨਹੀਂ ਕਿੱਥੋਂ ਆਈ ਆ ਕਿਵੇਂ ਗਈ ਆ ਕਿਵੇਂ ਇਤਸੀ ਹੋ ਰਿਹਾ ਅਜੇ ਉਹਦੀਆਂ ਲੱਤਾਂ ਦੇ ਛੱਟਾਂ ਲੱਗੀਆਂ ਜਾਰੀ ਤੇ ਜੀ ਲੱਤ ਬਹੁਤ ਨਹੀਂ ਗਲੀਆਂ ਵੀ ਸਾਰੀਆਂ ਬੱਚੀਆਂ ਦੀਆਂ ਸੰਗਲ ਲਾਲਾ ਕੀ ਬੱਚੀ ਬੰਨੀ ਗਈ ਸੀ ਕੀਲੇ ਪਹਿਨ ਵਾਲੀ ਐ ਇੰਨਾ ਖੱਦ ਕੀਤਾ ਗਿਆ ਹੈ ਵੀ ਐਡੀ ਪਹਿਨ ਵਾਲੀ ਗੱਲ ਨਹੀਂ ਹੋਏਗੀ ਔਰ ਮੈਂ ਕਹਿਣਾ ਹੋਰ ਬੇਨਤੀ ਕਰਨਾ ਚਾਹੁੰਦਾ ਹਰ ਇੱਕ ਧੀ ਸਾਡੀ ਧੀ ਹੈ ਇਸ ਵਾਰ ਤੇ ਸਾਡਾ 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 ਸਦਾਕੀ ਸੀ ਹੈ ਇੱਕ ਦਿਨ ਤੋਂ ਉਰਪੇ ਆ ਇਸ ਵਾਰ ਤੇ ਅੱਜ ਧੀ ਸਾਡੇ ਕੋਲ ਆਈ ਹੈ ਸਾਡੀ ਜਿੰਨੇ ਖਲੋਤੇ ਸਾਰੇ ਸਿੰਘ ਸਾਡੀ ਆਪ ਦੀ ਧੀ ਹੈ ਅਸੀਂ ਦੇਖਭਾਲ ਨਹੀਂ ਕਰਾਂਗੇ ਇਹਨੂੰ ਸਹੀ ਜਗ੍ਹਾ ਤੇ ਪਹੁੰਚਾਵਾਂਗੇ ਜੇ ਇਹਦਾ ਮਾਂ ਪਿਓ ਇਹਦੀ ਸੇਵਾ ਕਰੇਗਾ ਜਾਂ ਕਿਦਣਾ ਸਾਥ ਵੀ ਦਵਾਂਗੇ ਇਹ ਹੁਣ ਧੀ ਬਿਲਕੁਲ ਸੇਫ ਹੈ ਔਰ ਜਿੰਨੇ ਵੀ ਸਿੰਘ ਇੱਥੇ ਬੈਠੇ ਹੈ ਅਸੀਂ ਇਸ ਧੀ ਦਾ ਪੂਰਾ ਸੁਜੋਗ ਦਵਾਂਗੇ ਔਰ ਜੇਸ ਪਰਵਾਰ ਨੇ ਇਤੇ ਤਸ਼ੱਦਦ ਕੀਤਾ ਇਸ ਬੱਚੀ ਤੇ ਇਸ ਬੱਚੀ ਨੂੰ ਬਹੁਤ ਦੁੱਖ ਦਿੱਤਾ ਹੈ ਅਸੀਂ ਉਸ ਉਹਨਾਂ ਤੱਕ ਵੀ ਪਹੁੰਚ ਕੇ ਅਸੀਂ ਪੂਰੀ ਇਨਕਵਾਰੀ ਕਰਕੇ ਜਿਹੜਾ ਪੂਰਾ ਗਰੋਹ ਹੈ ਜਿਹੜਾ ਧੀਆਂ ਨੂੰ ਖਰੀਦਦਾ ਤੇ ਗਾਂ ਧੀਆਂ ਨੂੰ ਵੇਚਦਾ ਹੈ ਸਾਡਾ ਸਿਧਾਂਤ ਸੀ ਕਿ ਜਿਹੜੀ ਕੁੜੀ ਵੇਚ ਨਾਲ ਸਬੰਧ ਨਹੀਂ ਰੱਖਣਾ ਅਟਾ ਇੱਕ ਸਿਧਾਂਤ ਸੀਗਾ ਬਿਲਕੁਲ ਵੀ ਕੁੜੀ ਵੇਚ ਨਾਲ ਸਬੰਧ ਨਹੀਂ ਰੱਖਣਾ ਅੱਜ ਸਾਡੇ ਪੰਜਾਬ ਦੀ ਕੀ ਹੋ ਰਿਹਾ ਹੈ ਇੱਕ ਮੈਂ ਹੋਰ ਬੇਨਤੀ ਕਰਾਂ ਕੋਈ ਵੀ ਧੜੀਤੀ ਦੇ ਕੋਈ ਗੱਲ ਬੰਦੀ ਆ ਨਾ ਤੇ ਸਾਰੇ ਅੱਗੇ ਆਇਆ ਕਰੋ ਡਰਿਆ ਨਾ ਕਰੋ ਜੇ ਅੱਗੇ ਅਸੀਂ ਕਹੋ ਨਾ ਜਾਈਨਾ ਅਸੀਂ ਅੱਗੇ ਨਹੀਂ ਆਵਾਂਗੇ ਪਰ ਸਾਡਾ ਸਿਧਾਂਤ ਕੀ ਸਿੱਖਾਂ ਦਾ ਇਸ ਬਾਤ ਤੇ ਕੋਈ ਵੀ ਕੋਈ ਪ੍ਰਭਾਵ ਦੇ ਵਿੱਚ ਗਾ ਜੀ ਹੁੰਦਾ ਕੋਈ ਪੈਸਾ ਵਿਖੀ ਜਾਣਾ ਉਹ ਤੁਹਾਨੂੰ ਦੁੱਖ ਸਾਂਝਾ ਕਰਿਆ ਕਰੋ ਆ ਮੇਰਾ ਸੁਨਾਰੀ ਵੀਰ ਬੈਠੇ ਕੱਦ ਗਿਆ ਸਰਕਾਰ ਇਹ ਸੁਨਾਰੀ ਦੇ ਵੀਰ ਮੈਂ ਸਾਰੇ ਸੰਗ ਇੱਥੇ ਆਏ ਆ ਔਰ ਇਹਨਾਂ ਸਾਰੇ ਸਿੰਘ ਵੀ ਸਾਡੇ ਨਾਲ ਨੇ ਗੁਰਵੀਰ ਸਿੰਘ ਹਰੀ ਸੁਲਾਨਾ ਦੇ ਸੁਲਾਨੀ ਤੋਂ ਔਰ ਅਸੀਂ ਸਾਰੇ ਸਿੰਘ ਬਿਲਕੁਲ ਸਾਡੇ ਕੋਲ ਸਾਡੀ ਧੀ ਹੈ ਹੁਣ ਅਸੀਂ ਪੂਰਾ ਇਹਦੀ ਜੋ ਵੀ ਇਹਦੀ ਮਦਦ ਕਰਾਂਗੇ ਸਹਿਤ ਕਰਾਂਗੇ ਅੱਗੇ ਵਾਸਤੇ ਜਦਨ ਲੋੜ ਪਵੇ ਕਿ ਤੁਹਾਨੂੰ ਅਸੀਂ ਆਵਾਜ਼ ਮਾਰਾਂਗੇ ਸਾਰਾ ਲਾ ਇਕੱਠਾ ਹੋ ਕੇ ਧੀਆਂ ਦੀ ਮਦਦ ਲਈ ਅੱਜ ਇਹ ਮੇਰੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਦੀ ਸਸਤਾ ਵੱਲੋਂ ਵੀ ਇਹ ਗੱਲ ਕਹਿਣੀ ਚਾਹਨੀ ਕਿ ਮੈਂ ਬੱਚੀਆਂ ਦੇ ਕੇਸ ਲੜਦੀਆਂ ਇਹ ਧੀ ਨੂੰ ਅਨਸਾਫ਼ ਦਿਵਾਉਣ ਲਈ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ ਅਸੀਂ ਅਪਰੋਚ ਕਰਾਂਗੇ ਪ੍ਰਸ਼ਾਸਨ ਤੱਕ ਵੀ ਕਰਾਂਗੇ ਲੀਡਰਸ਼ਿਪ ਤੱਕ ਵੀ ਕਰਾਂਗੇ ਇਲਾਕਿਆਂ ਲਈ ਵੀ ਕਰਾਂਗੇ ਤੇ ਨਾਲ ਅਸੀਂ ਇਹ ਕਹਿੰਨੀ ਕਿ ਇਸ ਤਰ੍ਹਾਂ ਦੀਆਂ ਹੋਰ ਪਤਾ ਨਹੀਂ ਕਿੰਨੀਆਂ ਕਿ ਧੀਆ ਸੰਤਾਪ ਭੋਗ ਰਹੀਆਂ ਜੇ ਤੁਹਾਡੇ ਏਰੀਆ ਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਬੱਚੀ ਤੁਹਾਨੂੰ ਮਿਲਦੀ ਹੈ ਤੁਸੀਂ ਬਾਬਾ ਜੀ ਬਲਕਾਰ ਸਿੰਘ ਨਾਲ ਸੰਪਰਕ ਕਰ ਸਕਦੇ ਹੋ ਵੀਰ ਜੀ ਬਲਵਿੰਦਰ ਸਿੰਘ ਨਾਲ ਸੰਪਰਕ ਕਰ ਸਕਦੇ ਹੋ ਬਾਈ ਜੀ ਸੁਖਦੇਵ ਸਿੰਘ ਨਾਲ ਸੰਪਰਕ ਕਰ ਸਕਦੇ ਹੋ ਭਾਈ ਸਾਹਿਬ ਨਾਲ ਮੇਰਾ ਨੰਬਰ ਹੈ ਜਿਹੜਾ ਮੀਡੀਆ ਦੇ ਉੱਤੇ ਆਨਲਾਈਨ ਚੱਲਦਾ ਤੁਸੀਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਧੀਆ ਜਿਹੜੀਆਂ ਧੀਆ ਦੇ ਕਦੇ ਮੁੱਲ ਨਹੀਂ ਪਾਏ ਜਾ ਸਕਦੇ ਧੀਆ ਕਦੇ ਵੇਚੀਆਂ ਨਹੀਂ ਜਾ ਸਕਦੀਆਂ ਈਆਂ ਉਹ ਹੁੰਦੀਆਂ ਨੇ ਜਿਹੜੀ ਇੱਕ ਸਮਾਜ ਦੀ ਨੀਮ ਰੱਖਦੀਆਂ ਨੇ ਇੱਕ ਸਮਾਜ ਦੀ ਬੁਨਿਆਦ ਆ ਸੋ ਕਿਉ ਮੰਦਾ ਆਖੀਏ ਜਿੱਤ ਜਮੇ ਰਸਾਨ ਜਿਨ੍ਹਾਂ ਨੇ ਰਾਜੀ ਮਹਾਰਾਜਾ ਨੂੰ ਜਨਮ ਦਿੱਤਾ ਹੋਵੇ ਜਿਨ੍ਹਾਂ ਨੇ ਵੰਸ਼ਾਂ ਨੂੰ ਅੱਗੇ ਚਲਾਇਆ ਹੋਵੇ ਵਿਧਾਇਆ ਹੋਵੇ ਜੇ ਅੱਜ ਉਹਨਾਂ ਦੀ ਪੰਜਾਬ ਦੀ ਧਰਤੀ ਤੇ ਮੁੱਲ ਪੈਣ ਲੱਗ ਜਾਣ ਇਸ ਤੋਂ ਸ਼ਰਮ ਨਾ ਘੋਰ ਕੋਈ ਗੱਲ ਨਹੀਂ ਹੋ ਸਕਦੀ ਅੱਜ ਲੋੜ ਆ ਸਾਨੂੰ ਹਰ ਇੱਕ ਦੀ سپورਟ ਦੀ ਧੰਨਵਾਦ ਬਾਈ ਗੁਰਦੀਖ ਦਾ ਖਾਲਸਾ ਬਾਈ ਗੁਰਦੀਖ ਦੇ ਪਤੇ